ਮਿੰਦੋ ਨੇ ਕੁਰਾਹੇ ਪਏ ਸ਼ੇਰੇ ਨੂੰ ਸਹੀ ਰਾਹ ਉੱਤੇ ਪਾਉਣ ਲਈ ਬਹੁਤ ਹੀਲੇ ਵਸੀਲੇ ਕੀਤੇ। ਨਸ਼ਾ ਛੁਡਾਊ ਕੇਂਦਰ ਵਿੱਚ ਵੀ ਤੋਰਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਹਨ ਕਿ ਸ਼ਰੀਕੇਬਾਜ਼ੀ ਦੀ ਘੋਲੀ ਜ਼ਹਿਰ ਇਨਸਾਨ ਨੂੰ ਅੰਦਰੋਂ ਅੰਦਰ ਖ਼ਤਮ ਕਰ ਦਿੰਦੀ ਹੈ। ਸ਼ੇਰਾ ਵੀ ਹੁਣ ਦਿਨੋਂ ਦਿਨ ਖੁਰਨ ਲੱਗਾ। ਉਸ ਦੇ ਅੰਤ ਨੂੰ ਨੇੜੇ ਦੇਖ ਮਿੰਦੋ ਦੀ ਹਿੰਮਤ ਵੀ ਹੁਣ ਜਵਾਬ ਦੇ ਰਹੀ ਸੀ। ਉਹ ਉਮਰ ਤੋਂ ਪਹਿਲਾਂ ਹੀ ਬੁੱਢੀ ਲੱਗਣ ਲੱਗੀ। ਗੋਰਾ ਦਿਨ ਰਾਤ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਪਰ ਪੱਲੇ ਕੱਖ ਨਾ ਪੈਂਦਾ। ਉੱਪਰੋਂ ਉਸ ਦਾ ਭਰਾ। ਕਹਿੰਦੇ ਹਨ, ਭਰਾ ਭਰਾ ਦੀਆਂ ਬਾਹਾਂ ਹੁੰਦੀਆਂ ਨੇ ਤੇ ਹੁਣ ਇੱਕ ਬਾਂਹ ਨਕਾਰਾ ਹੋਣ ਲੱਗੀ। ਮਿੰਦੋ ਨੇ ਝੁਰਦੇ ਗੋਰੇ ਨੂੰ ਇਸ ਸਭ ਵਿੱਚੋਂ ਕੱਢਣ ਲਈ ਉਸ ਦੇ ਵਿਆਹ ਦੀ ਕੋਈ ਥਾਵੇਂ ਗੱਲ ਛੇੜੀ। ਕਈ ਰਿਸ਼ਤੇ ਵਾਲੇ ਆਏ ਤੇ ਆ ਕੇ ਜਵਾਬ ਦੇ ਜਾਂਦੇ। ਕੋਈ ਉਸ ਦੀ ਵੱਡੀ ਉਮਰ ਕਾਰਨ ਤੇ ਕੋਈ ਘਰੋਂ ਨੰਗ ਸਮਝ ਕੇ। ਕਈਆਂ ਨੇ ਸ਼ੇਰੇ ਦੇ ਨਸ਼ੇੜੀ ਵਤੀਰੇ ਕਾਰਨ ਜਵਾਬ ਦੇ ਦਿੱਤਾ। ਅਸਲ ਵਿੱਚ ਜਿੱਥੇ ਭਾਨੀ ਮਾਰਨ ਵਾਲਿਆਂ ਦਾ ਡੰਗ ਵੱਜਿਆ ਹੋਵੇ, ਉੱਥੇ ਕੋਈ ਦਵਾਈ ਅਸਰ ਨਹੀਂ ਕਰਦੀ। ਇਸ ਰਿਸ਼ਤੇ ਤੋਂ ਨਾਂਹ ਕਰਨ ਦੇ ਲਗਾਤਾਰ ਸਿਲਸਿਲੇ ਨੇ ਗੋਰੇ ਦਾ ਮਨੋਬਲ ਤੋੜ ਦਿੱਤਾ ਤੇ ਮਿੰਦੋ ਦੀਆਂ ਨੂੰਹ ਲਿਆਉਣ ਦੀਆਂ ਆਸਾਂ ਤੇ ਵੀ ਪਾਣੀ ਫੇਰ ਦਿੱਤਾ। ਸ਼ੇਰੇ ਦੁਆਰਾ ਸਾਹੂਕਾਰਾਂ ਤੋਂ ਨਸ਼ੇ ਲਈ ਫੜੇ ਪੈਸੇ ਨਾ ਮੋੜਨ ਬਦਲੇ ਸਾਹੂਕਾਰ ਨਿੱਤ ਘਰ ਦਾ ਬੂਹਾ ਖੜਕਾਉਣ ਲੱਗੇ। ਉਹਨਾਂ ਦੇ ਵਿਆਜ ਦੀ ਗਰਦ ਨਿੱਤ ਅਸਮਾਨ ਨੂੰ ਛੂਹਣ ਲੱਗੀ। ਮਿੰਦੋ ਨੇ ਗੋਰੇ ਨਾਲ ਸਲਾਹ ਕਰਕੇ ਰਹਿੰਦੀ ਇੱਕ ਕਿੱਲਾ ਜ਼ਮੀਨ ਵੀ ਗਹਿਣੇ ਰੱਖਣ ਦੀ ਸੋਚੀ ਤੇ ਸਾਹੂਕਾਰਾਂ ਦਾ ਕਰਜ਼ਾ ਉਤਾਰ ਦਿੱਤਾ। ਹੁਣ ਗੋਰੇ ਦੀ ਆਖਰੀ ਉਮੀਦ, ਜੋ ਮੁੱਲ ਤੀਵੀਂ ਲਿਆ ਕੇ ਘਰ ਵਸਾਉਣ ਦੀ ਸੀ, ਉਹ ਵੀ ਟੁੱਟ ਗਈ ਸੀ। ਇੱਕ ਰਾਤ ਸ਼ੇਰੇ ਜੁੱਡੀਦਾਰਾਂ ਨਾਲ ਰਲ ਗਿਆ ਤੇ ਰਾਤ ਤੱਕ ਘਰ ਨਾ ਆਇਆ। ਸਾਰੀ ਰਾਤ ਗੋਰਾ ਤੇ ਮਿੰਦੋ ਨੇ ਪੂਰੇ ਪਿੰਡ ਦੇ ਟੋਭੇ ਖੰਡਰ ਛਾਣ ਮਾਰੇ, ਪਰ ਕੋਈ ਵੀ ਥਹੁ ਪਤਾ ਨਾ ਲੱਗਾ। ਦੂਜੇ ਦਿਨ ਪਿੰਡ ਦੇ ਗ੍ਰੰਥੀ ਵੱਲੋਂ ਕੀਤੀ ਅਨਾਊਂਸਮੈਂਟ ਦੀ ਆਵਾਜ਼ ਕੰਨੀਂ ਪੈਂਦਿਆਂ ਹੀ ਮਿੰਦੋ ਧਰਤੀ ਉੱਤੇ ਡਿੱਗ ਜਾਂਦੀ ਹੈ। ਗ੍ਰੰਥੀ ਭਾਈ ਨਗਰ ਵਾਸੀਆਂ ਨੂੰ ਲਵਾਰਸ ਲਾਸ਼ ਪਿੰਡੋਂ ਬਾਹਰ ਕੱਚੇ ਪਹੇ ਤੇ ਪਈ ਹੋਣ ਦੀ ਸੂਚਨਾ ਦਿੰਦਾ ਹੈ। ਦੇਖਦੇ ਹੀ ਦੇਖਦੇ ਪਿੰਡ ਦੇ ਲੋਕ ਪਈ ਲਾਸ਼ ਵੱਲ ਜਗ੍ਹਾ ਵੱਲ ਨੂੰ ਭੱਜਦੇ ਨੇ ਤੇ ਜਦੋਂ ਕੋਲ ਜਾ ਕੇ ਦੇਖਿਆ ਤਾਂ ਇਹ ਸ਼ੇਰੇ ਦੀ ਲਾਸ਼ ਸੀ। ਮਿੰਦੋ ਨੂੰ ਇਸ ਦਾ ਡਰ ਸੀ, ਉਹੀ ਹੋਇਆ। ਮਿੰਦੋ ਤੇ ਗੋਰਾ ਫਿਰ ਹਾਲਾਤਾਂ ਦੀ ਪੰਜਾਲੀ ਗਲ ਪਾਈ ਜ਼ਿੰਦਗੀ ਦੀ ਖੇਤੀ ਨੂੰ ਫਿਰ ਤੋਂ ਵਾਹੁਣ ਲੱਗੇ। ਰਹਿੰਦੀ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਪ੍ਰੀਤ ਪ੍ਰੀਤ ਕਮਲ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਧੰਨਵਾਦ ਜੀ।